ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਇਹ ਲੈ ਕੇ ਆਪਾਂ ਸਟ੍ਰੇਟ ਸਲਵਾਰ ਦੀ ਵੀਡੀਓ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਪਿੰਟੈਕਸ ਕਿਸ ਤਰੀਕੇ ਨਾਲ ਪਾਏ ਜਾਂਦੇ, ਜਿਹੜੇ ਆਪਾਂ ਜੁਆਇੰਟ ਲੈਸ ਪਾਉਣੇ ਆ ਤੇ ਉਹ ਕਿਸ ਤਰੀਕੇ ਨਾਲ ਪਾਈ ਜਾਂਦੀ ਆ। ਆਪਾਂ ਤੁਹਾਨੂੰ ਪਿੰਟੈਕਸ ਜਿਹੜਾ ਆਪਾਂ ਇਹਦੇ ਵਿੱਚ ਪਾਉਣੇ ਨੇ ਤੇ ਉਹਨਾਂ ਲਈ ਆਪਾਂ ਕਿੰਨਾ ਮਾਰਜਨ ਜਿਹੜਾ ਜ਼ਿਆਦਾ ਰੱਖਣਾ ਗਾ ਤੇ ਪਿੰਟੈਕਸ ਤੋਂ ਬਾਅਦ ਜਿਹੜਾ ਆਪਾਂ ਜੁਆਇੰਟਰ ਲੈਸ ਪਾਉਣੀ ਤੇ ਉਹਦੇ ਲਈ ਆਪਾਂ ਕੀ ਕੀ ਕਰਨਾ, ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਇਹਦੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਆ ਸਿੱਖ ਸਕੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਇਹ ਸਟ੍ਰੇਟ ਸਲਵਾਰ ਦੀ ਪਿੰਟੈਕਸ ਪਾ ਕੇ, ਜੁਆਇੰਟ ਲੈਸ ਪਾ ਕੇ ਇਹਦੀ ਕਟਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਇਹ ਹੈਗਾ ਆਪਣੇ ਕੋਲ ਸਲਵਾਰ ਦਾ 2.5 ਮੀਟਰ ਕੱਪੜਾ, ਇਹਦੇ ਵਿੱਚ ਆਪਾਂ ਬਣਾਉਣੀ ਹੈਗੀ ਸਟ੍ਰੇਟ ਸਲਵਾਰ। ਇਹ ਤੇ ਸਭ ਤੋਂ ਪਹਿਲਾਂ ਦੇਖੋ, ਇਹ ਆਪਣੇ ਘੱਟ ਕੱਪੜੇ ਦੇ ਵਿੱਚ ਵੀ ਬਣ ਜਾਂਦੇ। ਕਈ ਵਾਰ ਆਪਣੇ ਕੋਲ 2 ਮੀਟਰ ਕੱਪੜਾ ਤਾਂ ਆਪਣੀ ਸਟ੍ਰੇਟ ਸਲਵਾਰ ਜਿਹੜੀ 2 ਮੀਟਰ ਦੇ ਵਿੱਚ ਵੀ ਆਰਾਮ ਨਾਲ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਲਈ ਕੀ ਕਰਨਾ, ਤੁਸੀਂ ਦੇਖੋ ਆਪਣੇ ਕੋਲ ਇਹ ਦੋ ਲੈਂਥਾਂ ਨੇਗੀਆਂ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਕੰਨੀਆਂ ਲੋਟ ਫੋਲਡ ਕੀਤਾ ਹੋਇਆ। ਉਸ ਤੋਂ ਬਾਅਦ ਆਪਾਂ ਇਹ ਜਿਹੜੀਆਂ ਚਾਰੇ ਕੰਨੀਆਂ ਨੇ, ਇਹਨਾਂ ਨੂੰ ਆਪਾਂ ਇਸ ਲੋਟ ਚਾਰਾਂ ਨੂੰ ਮਿਲਾਵਾਂਗੇ ਇਸ ਤਰ੍ਹਾਂ। ਦੇਖੋ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੇਖੋ ਸਾਰੇ ਕੱਪੜੇ ਦੇ ਚਾਰ ਤਹਿਆਂ ਦੇ ਵਿੱਚ ਆਪਾਂ ਬਰਾਬਰ ਕਰ ਲਏ, 1, 2, 3, 4। ਇਹਨੇ ਚਾਰ ਤਹਿਆਂ ਦੇਖੋ ਆਪਾਂ ਕਰ ਲਈਆਂ। ਉਸ ਤੋਂ ਬਾਅਦ ਹੁਣ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਸਲਵਾਰ ਦੀ ਲੈਂਥ ਦੇਖਣੀ ਹੈ। ਸਲਵਾਰ ਦੀ ਲੈਂਥ ਹੈਗੀ ਹੈ 35 ਇੰਚ ਤਿਆਰ ਤੇ ਜਿਹੜੀ ਸਲਵਾਰ ਦੀ ਮੂਹਰੀ ਆ ਉਹ ਹੈਗੀ 6.5 ਇੰਚ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, 1 ਇੰਚ ਆਪਾਂ ਪਿੰਟੈਕਸਾਂ ਦੇ ਲਈ ਜਿਹੜੀ ਸਲਵਾਰ ਦੀ ਲੈਂਥ ਹੈ ਜ਼ਿਆਦਾ ਲਵਾਂਗੇ। ਦੇਖੋ, ਵੈਸੇ ਤਾਂ ਆਪਾਂ 3 ਇੰਚ ਉੱਪਰ ਕੱਢ ਕੇ ਦੇਖੋ ਇਸ ਤਰ੍ਹਾਂ, ਜਿਵੇਂ ਕਿ ਆਪਾਂ ਦੇਖੋ 3 ਇੰਚ ਦੀ ਇਹਦੇ ਵਿੱਚ ਢਾਲ ਦੇਣੀ ਹੈਗੀ, ਯਾਨੀ ਕਿ 3 ਇੰਚ ਆਪਾਂ ਉੱਪਰ ਛੱਡਤਾ ਪਹਿਲਾਂ ਤੋਂ, ਜਿਹਦੀ ਆਪਾਂ ਢਾਲ ਦੇਣੀ, ਜਿਹਦੇ ਨਾਲ ਆਪਣੀ ਸਲਵਾਰ ਜਿਹੜੀ ਬੈਕ ਤੋਂ ਚੱਕਣ ਦੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ। ਉਹਦੇ ਲਈ ਕੀ ਕਰਨਾ ਆਪਾਂ, ਦੇਖੋ 3 ਇੰਚ ਉੱਪਰ ਤੋਂ ਛੱਡਤਾ, ਇੱਥੋਂ ਆਪਾਂ 3 ਇੰਚ ਯਾਨੀ ਕਿ ਉੱਪਰ ਇਸ ਤਰ੍ਹਾਂ ਛੱਡਣ ਤੋਂ ਬਾਅਦ ਆਪਾਂ ਇੱਥੇ 3 ਦੇ ਨਿਸ਼ਾਨ ਦੇ ਉੱਪਰ ਹੀ ਦੇਖੋ ਇੰਚੀ ਟੇਪ ਨੂੰ 3 ਇੰਚ ਉੱਪਰ ਕੱਢਿਆ, ਇੰਚੀ ਟੇਪ ਨੂੰ ਆਪਾਂ ਇਸ ਤਰ੍ਹਾਂ ਰੱਖ ਲਿਆ। ਉਸ ਤੋਂ ਬਾਅਦ ਦੇਖੋ ਆਪਾਂ ਇਹ ਨਿਸ਼ਾਨ ਲਗਾਉਣਾ ਸੀਗਾ 35 ਇੰਚ ਤੇ। ਹੁਣ ਇਹ ਆਪਾਂ ਨਿਸ਼ਾਨ 35 ਇੰਚ ਤੇ ਨਹੀਂ ਲਗਾਵਾਂਗੇ, ਇਹ ਨਿਸ਼ਾਨ ਆਪਾਂ ਲਗਾਵਾਂਗੇ 36 ਇੰਚ ਤੇ। ਆਪਾਂ ਤੁਹਾਨੂੰ ਇਹ ਚੀਜ਼ ਵੀ ਦਿਖਾਉਣਾ। ਦੇਖੋ ਆਪਾਂ 36 ਇੰਚ ਤੇ ਨਿਸ਼ਾਨ ਲਗਾਇਆਗਾ, ਕਿਉਂਕਿ ਆਪਾਂ ਇਹਦੇ ਵਿੱਚ ਦੋ ਪਿੰਟੈਕਸ ਪਾਉਣੇ ਨੇ, ਜਿਹਦੇ ਲਈ ਆਪਾਂ ਨੂੰ 1 ਇੰਚ ਮਾਰਜਨ ਜ਼ਿਆਦਾ ਜ਼ਰੂਰਤ ਸੀਗੀ। ਉਹਦੇ ਲਈ ਆਪਾਂ ਦੇਖੋ 36 ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਸੇ ਤਰ੍ਹਾਂ ਹੀ ਦੇਖੋ ਨਿਸ਼ਾਨ ਆ ਪਹਿਲਾਂ 36 ਇੰਚ ਤੱਕ ਕੰਪਲੀਟ ਕਰਾਂਗੇ ਇਸ ਤਰ੍ਹਾਂ। ਦੇਖੋ ਇਹ ਨਿਸ਼ਾਨ ਆਪਾਂ 36 ਇੰਚ ਤੇ ਲਗਾਇਆ ਇਸ ਤਰ੍ਹਾਂ। ਇਹ ਸਾਰੇ ਨਿਸ਼ਾਨ ਆਪਾਂ 36 ਇੰਚ ਤੇ ਹੀ ਲਗਾਵਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਆਪਾਂ ਪਹਿਲਾਂ ਕੰਪਲੀਟ ਕਰਾਂਗੇ ਸਿੱਧਾ ਬਿਲਕੁਲ ਇਸ ਤਰ੍ਹਾਂ।
ਇਹਦੇ ਉੱਪਰ ਲਾਵਾਂਗੇ ਆਪਾਂ ਹੁਣ ਮੂਹਰੀ ਦਾ ਨਿਸ਼ਾਨ। ਮੂਹਰੀ ਹੈਗਾ 6.5 ਇੰਚ ਤਿਆਰ, ਤਾਂ ਆਪਾਂ ਲਾਵਾਂਗੇ ਇੱਥੇ 8.5 ਇੰਚ, ਯਾਨੀ ਕਿ 2 ਇੰਚ ਆਪਾਂ ਮਾਰਜਨ ਲਵਾਂਗੇ, ਜਿਹਦੇ ਨਾਲ ਆਪਣੀ ਸਲਵਾਰ ਦੀ ਜਿਹੜੀ ਸਿਲਾਈ ਲੱਗੂਗੀ ਤੇ ਉਹਦੇ ਵਿੱਚ ਆਪਣਾ ਮਾਰਜਨ ਆਊਗਾ। ਉਸ ਤੋਂ ਬਾਅਦ ਲਾਵਾਂਗੇ ਆਪਾਂ ਦੇਖੋ ਇਹਦੇ ਵਿੱਚ ਆਸਣ ਦਾ ਨਿਸ਼ਾਨ। ਆਸਣ ਇਹਦੇ ਵਿੱਚ ਪਾਵਾਂਗੇ ਆਪਾਂ 10 ਇੰਚ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਮਿਲਾ ਲਾਂਗੇ ਮੂਹਰੀ ਵਾਲੇ ਨਿਸ਼ਾਨ ਦੇ ਨਾਲ ਇਸ ਤਰ੍ਹਾਂ। ਦੇਖੋ, ਇੱਥੋਂ ਨਿਸ਼ਾਨ ਨੂੰ ਇਸ ਤਰ੍ਹਾਂ ਆਪਾਂ ਮਿਲਾ ਲਿਆ। ਉਸ ਤੋਂ ਬਾਅਦ ਜਿਹੜੀ ਆਪਾਂ ਇਹ ਵਾਲੀ ਢਾਲ ਦੇਣੀ ਹੈ, ਜਿਹਦੇ ਨਾਲ ਆਪਣੀ ਸਲਵਾਰ ਉੱਪਰ ਚੱਕਣ ਦੀ ਪ੍ਰੋਬਲਮ ਆਉਂਦੀ ਹੈਗੀ, ਤਾਂ ਇਹ ਸਲਵਾਰ ਨੂੰ ਆਪਾਂ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਆਪਾਂ ਰੇਵੇ ਦੇ ਵਿੱਚ ਕਾਟ ਹੈ ਜਿਹੜੀ ਇਸ ਤਰੀਕੇ ਨਾਲ ਆਪਾਂ ਪਾਉਣੀ ਹੈ। ਉਸ ਤੋਂ ਬਾਅਦ ਹੁਣ ਆਪਾਂ ਲਾਉਣੇ ਨੇ ਪਿੰਟੈਕਸ ਦੇ ਨਿਸ਼ਾਨ। ਦੇਖੋ, ਆਪਣੀ 2 ਇੰਚ ਦੀ ਦੇਖੋ ਮੂਹਰੀ ਬਣ ਜੂਗੀ ਨੀਚੇ। ਉਸ ਤੋਂ ਬਾਅਦ ਇੱਕ ਪਿੰਟੈਕਸ ਆਪਾਂ 2 ਇੰਚ ਤੇ ਪਾਵਾਂਗੇ, ਇੱਕ ਆਪਾਂ ਉਸ ਤੋਂ ਗਾਹਾਂ 2 ਇੰਚ ਦਾ, ਯਾਨੀ ਕਿ ਇੱਥੇ ਆਪਣਾ ਆ ਜਾਊਗਾ ਜਿਹੜਾ ਆਪਾਂ ਕੱਟ ਪਾਉਣਾ ਗਾ, ਜਿਵੇਂ ਆਪਾਂ ਜੋਇਟਰ ਲੈਸ ਪਾਉਣੀ ਹੈ, ਇੱਥੋਂ ਆਪਾਂ ਇਹਨੂੰ ਕੱਟ ਕਰਾਂਗੇ ਇਸ ਤਰ੍ਹਾਂ। ਇਹ ਕੱਟਣ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਨਿਸ਼ਾਨ ਆਪਾਂ ਇਹ ਲਗਾ ਲਿਆ, ਜਿਹਦੇ ਵਿੱਚ ਆਪਾਂ ਪਿੰਟੈਕਸ ਪਾਉਣਾ। ਇਹ ਆਪਾਂ ਪਿੰਟੈਕਸ ਦਾ ਨਿਸ਼ਾਨ ਇੱਥੇ ਇਸ ਤਰ੍ਹਾਂ ਜਿਹੜਾ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹ ਜੋਇਟਰ ਲੈਸ ਪਾਉਣੀ ਹੈ, ਉਹਦੇ ਲਈ ਆਪਾਂ ਇੱਥੇ 2 ਇੰਚ ਫੇਰ ਛੱਡਾਂਗੇ। ਇਹ ਨਿਸ਼ਾਨ ਆਪਾਂ ਇੱਥੇ ਲਗਾ ਲਾਂਗੇ ਇੱਕ ਇਸ ਤਰ੍ਹਾਂ। ਉਸ ਤੋਂ ਬਾਅਦ ਇੱਕ ਪਿੰਟੈਕਸ ਆਪਾਂ ਇਹਦੇ ਵਿੱਚ ਉੱਪਰ ਪਾਵਾਂਗੇ, ਜਿਹੜੀ ਆਪਣੀ ਇੱਥੇ ਲੈਸ ਪੈ ਜੂਗੀ। ਇਸ ਤੋਂ ਬਾਅਦ ਇੱਕ ਆਪਣਾ ਜਿਹੜਾ ਪਿੰਟੈਕਸ ਹੈ ਇਹਦੇ ਉੱਪਰ ਪਊਗਾ ਇਸ ਤਰ੍ਹਾਂ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਇਹ ਤਾਂ ਆ ਗਈ ਆਪਣੀ ਦੇਖੋ ਇੱਥੇ ਲੈਸ, ਤੇ ਇੱਥੇ ਆਪਾਂ ਪਾਵਾਂਗੇ ਇੱਕ ਪੈਰ ਪੈਰ ਦਾ ਪਿੰਟੈਕਸ, ਯਾਨੀ ਕਿ ਅੱਧਾ ਇੰਚ ਇਹ ਪਿੰਟੈਕਸ ਦੇ ਵਿੱਚ ਚਲਿਆ ਜਾਊਗਾ, ਅੱਧਾ ਇੰਚ ਆਪਣਾ ਇਸ ਵਾਲੇ ਪਿੰਟੈਕਸ ਦੇ ਵਿੱਚ, ਜਿਹਦੇ ਨਾਲ ਆਪਾਂ ਨੂੰ 1 ਇੰਚ ਕੱਪੜੇ ਦੀ ਜ਼ਿਆਦਾ ਜ਼ਰੂਰਤ ਸੀਗੀ, ਜਿਹਦੇ ਵਿੱਚ ਆਪਾਂ 1 ਇੰਚ ਕੱਪੜਾ ਇਹ ਲੈਤਾ ਗਾ। ਆਪਾਂ ਦੇਖੋ ਹਰ ਇੱਕ ਚੀਜ਼ ਤੁਹਾਨੂੰ ਪੂਰੀ ਬਰੀਕੀ ਦੇ ਨਾਲ ਸਮਝਾਈ ਹੈਗੀ। ਮੈਨੂੰ ਉਮੀਦ ਹੈ ਵੀ ਇਹ ਚੀਜ਼ ਤੁਹਾਨੂੰ ਵਧੀਆ ਸਮਝ ਆਈ ਹੋਊਗੀ। ਇਹਦੇ ਵਿੱਚ ਪਹਿਲਾਂ ਆਪਾਂ ਹੁਣ ਕਰਾਂਗੇ ਕਟਾਈ। ਦੇਖੋ, ਇਹ ਆਪਾਂ ਉੱਪਰ ਤੋਂ ਜਿਹੜੀ ਸਲਵਾਰ ਦੀ ਕਟਾਈ ਕਰਤੀ, ਜਿਹੜੀ ਆਪਾਂ ਢਾਲ ਦਿੱਤੀ ਸੀਗੀ। ਉਸ ਤੋਂ ਬਾਅਦ ਹੁਣ ਆਪਾਂ ਆਸਣ ਤੋਂ ਸਿੱਧਾ ਮੂਹਰੀ ਵੱਲ ਨੂੰ ਕੱਟਾਂਗੇ। ਇਹ ਆਪਣਾ ਨੀਚੇ ਤੋਂ ਕੱਟ ਹੋ ਗਈ ਸਲਵਾਰ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ, ਇੱਥੋਂ ਤੱਕ ਆਪਣੀ ਮੂਹਰੀ ਮੜੀ ਹੋਈ ਆ ਜਾਊਗੀ, ਕਿਉਂਕਿ ਆਪਾਂ ਜਿੰਨੀ ਕੁ ਇਹਦੇ ਵਿੱਚ ਮੂਹਰੀ ਪਾਉਣੀ ਆ। ਉਸ ਤੋਂ ਬਾਅਦ ਇੱਕ ਪਿੰਟੈਕਸ ਆਪਣੇ ਇੱਥੇ ਆ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਜੋਇਟਰ ਲੈਸ। ਉਸ ਤੋਂ ਬਾਅਦ ਇੱਕ ਪਿੰਟੈਕਸ ਪਾਵਾਂਗੇ ਉੱਪਰ ਵਾਲੇ ਭਾਗ ਦੇ ਵਿੱਚ। ਤੇ ਜਿਹੜੀ ਆਪਾਂ ਇਹ ਵਾਲੀ ਕਾਟ ਪਾਈ ਹੈ, ਤਾਂ ਇਹਦੇ ਨਾਲ ਜਿਹੜੀ ਆਪਣੀ ਇਹ ਸਾਈਡ ਸਿਲਾਈ ਹੈ, ਬੈਕ ਵਾਲੀ ਸਿਲਾਈ ਹੈ, ਉਹ ਵੱਧ ਗਈ। ਤੇ ਇੱਧਰੋਂ ਆਪਾਂ ਜਿਹੜੀ ਇਹ ਵਾਲੀ ਕੱਟ ਕੀਤੀ ਹੈ, ਇਹਦੇ ਨਾਲ ਆਪਣੀ ਮੂਹਰੀ ਦੀ ਲੈਂਥ ਹੈ ਜਿਹੜੀ ਪ੍ਰੋਪਰ ਰਹੂਗੀ ਤੇ ਇਹਦੇ ਨਾਲ ਆਪਣੀ ਸਲਵਾਰ ਜਿਹੜੀ ਬੈਕ ਤੋਂ ਨਹੀਂ ਚੱਕੀ ਜਾਊਗੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਪਾਂ ਤੁਹਾਨੂੰ ਦੱਸਦੇ ਹਾਂ ਬੈਲਟ। ਬੈਲਟ ਦੀ ਆਪਾਂ ਕਟਾਈ ਕਰਾਂਗੇ, 7 ਇੰਚ ਚੌੜਾਈ ਦੀ ਕਟਾਈ ਕਰਾਂਗੇ ਤੇ 26 ਇੰਚ ਆਪਾਂ ਬੈਲਟ ਲੰਬੀ ਦੀ ਕਟਾਈ ਕਰਾਂਗੇ। ਇੱਥੋਂ ਆਪਾਂ 7 ਇੰਚ ਦੇਖੋ ਬੈਲਟ ਦੀ ਕਟਾਈ ਕਰ ਲਈ ਚੌੜਾਈ ਦੀ, 26 ਇੰਚ ਆਪਾਂ ਕਰ ਲਈ ਲੰਬਾਈ, ਕਿਉਂਕਿ 25 ਇੰਚ ਬੈਲਟ ਆਪਾਂ ਜਿਹੜੀ ਤਿਆਰ ਰੱਖਣੀ ਹੈ। ਇਸ ਤਰ੍ਹਾਂ ਇਹਨੂੰ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਦੇ ਲਾਂਗੇ। ਇਹ ਆਪਾਂ ਤੁਹਾਨੂੰ ਦੱਸੀ ਸੀ ਦੇਖੋ ਪਿੰਟੈਕਸ ਵਾਲੀ ਸਲਵਾਰ ਦੀ ਕਟਾਈ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਇਹਦੀ ਸਿਲਾਈ ਕਰਨ ਦਾ ਤਰੀਕਾ। ਮੈਨੂੰ ਉਮੀਦ ਹੈ ਵੀ ਇਹ ਸਲਵਾਰ ਦੀ ਕਟਾਈ ਦੀ ਤੁਹਾਨੂੰ ਪੂਰੀ ਤਰ੍ਹਾਂ ਸਮਝ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆਪਾਂ ਇਹਦੀ ਸਿਲਾਈ ਵਾਲੀ ਵੀਡੀਓ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।